ਹੈਲੋ ਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ। ਅੱਜ ਦੀ ਵੀਡੀਓ ਇੱਕ ਅਜਿਹੀ ਹੈ ਜਿਹੜੀ ਕਿ ਤੁਹਾਡੀ ਸਾਰੇ ਭੈਣ ਭਰਾਵਾਂ ਦੀ ਡਿਮਾਂਡ ਤੇ ਹੀ ਬਣਾ ਰਹੀ ਹਾਂ ਮੈਂ। ਕਾਫੀ ਦਿਨਾਂ ਤੋਂ ਮੈਨੂੰ ਕਈ ਭੈਣ ਭਰਾ ਮੈਸੇਜ ਕਰ ਰਹੇ ਸੀ, ਪਰ ਮੈਨੂੰ ਟਾਈਮ ਨਹੀਂ ਲੱਗ ਰਿਹਾ ਸੀਗਾ, ਇਸ ਲਈ ਮੈਂ ਇਹ ਵੀਡੀਓ ਨਹੀਂ ਬਣਾ ਪਾ ਰਹੀ ਸੀ। ਜਿਵੇਂ ਕਿ ਤੁਸੀਂ ਅਕਸਰ ਦੇਖਿਆ ਹੋਣਾ, ਜਦੋਂ ਕਿ ਆਪਾਂ ਟਰੈਵਲ ਕਰਦੇ ਹਾਂ ਨਾ, ਕਿਤੇ ਵੀ ਜਾਂਦੇ ਆਉਂਦੇ ਹਾਂ, ਤਾਂ ਆਪਾਂ ਨੂੰ ਨਾ ਜੀ ਮਚਲਾਣਾ, ਉਲਟੀ ਵਾਂਗੂ ਹੋਣਾ, ਕਈ ਭੈਣ ਭਰਾ ਕਹਿੰਦੇ ਨੇ ਸਾਨੂੰ ਤੇਲ ਚੜਦਾ। ਆਮ ਭਾਸ਼ਾ ਦੇ ਵਿੱਚ ਹਨਾ, ਆਪਾਂ ਪੰਜਾਬੀ ਆਮ ਇਹੀ ਕਹਿ ਦਿੰਦੇ ਪਿੰਡਾਂ ਦੇ ਵਿੱਚ ਕਿ ਸਾਨੂੰ ਤੇਲ ਚੜ ਰਿਹਾ ਹੈਗਾ। ਉਲਟੀ ਲੱਗਣੀ, ਸਿਰ ਦਰਦ ਹੋਣਾ, ਅੱਖਾਂ ਦੇ ਵਿੱਚੋਂ ਨਾ ਇੱਥੋਂ ਪੁੜਪੜੀਆਂ ਇਦਾਂ ਹੋ ਜਾਊਗਾ ਜਿਵੇਂ ਕਿ ਫਟਣਗੀਆਂ ਹਨਾ। ਕਾਫੀ ਜ਼ਿਆਦਾ ਹੱਦ ਤੱਕ ਇੰਨੀ ਜ਼ਿਆਦਾ ਪੇਨ ਹੋਣ ਲੱਗ ਜਾਂਦੀ ਕਿ ਆਪਾਂ ਤੋਂ ਸਹਿਣ ਨਹੀਂ ਹੋ ਰਹੀ, ਜਿਹਨੂੰ ਕਿ ਮਾਈਗ੍ਰੇਨ ਦਾ ਨਾਮ ਦਿੱਤਾ ਜਾਂਦਾ ਹੈ। ਉੱਲਾਂ ਦਾ ਦਰਦ ਵੀ ਕਹਿ ਦਿੰਦੇ ਨੇ, ਮਾਈਗ੍ਰੇਨ ਵੀ ਕਹਿ ਦਿੰਦੇ ਨੇ। ਇਹ ਇੰਨੀ ਜ਼ਿਆਦਾ ਪੇਨ ਹੁੰਦੀ ਹੈ ਨਾ ਕਿ ਬਰਦਾਸ਼ਤ ਤੋਂ ਬਾਹਰ ਹੁੰਦੀ ਹੈਗੀ। ਜਿਹੜੇ ਭੈਣ ਭਰਾਵਾਂ ਨੂੰ ਇਸ ਚੀਜ਼ ਦੀ ਪ੍ਰੋਬਲਮ ਹੈ ਨਾ, ਤਾਂ ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ। ਕਈ ਵਾਰੀ ਨਾ ਕਹਿੰਦੇ ਨੇ ਵੀ ਸਾਰਾ ਸਿਰ ਦਰਦ ਕਰ ਰਿਹਾ ਜਾਂ ਵੀ ਬਹੁਤ ਜ਼ਿਆਦਾ ਦਰਦ ਕਰ ਰਿਹਾ, ਆਪਾਂ ਨਹੀਂ ਸਮਝ ਪਾਉਂਦੇ, ਕਿਉਂਕਿ ਦਰਦ ਇੱਕ ਅਜਿਹੀ ਚੀਜ਼ ਹੈ ਕਿ ਆਪਾਂ ਕਿਹੜਾ ਦੇਖ ਸਕਦੇ ਹਾਂ ਉਹਨੂੰ। ਕੋਈ ਬਾਹਰੋਂ ਜ਼ਖਮ ਲੱਗਿਆ ਹੋਇਆ, ਕਿਤੇ ਆਪਣੇ ਕੋਈ ਸੱਟ ਵੱਜੇ, ਕੁਝ ਹੋਰ, ਆਪਾਂ ਕਹਿ ਦਿੰਦੇ ਵੀ ਹਾਂ ਇਹ ਸਾਨੂੰ ਦਿਖ ਰਹੀ ਹੈਗੀ, ਪਰ ਕਿਸ ਦੇ ਦਰਦ ਹੁੰਦਾ ਨਾ, ਉਹ ਕੋਈ ਮਹਿਸੂਸ ਨਹੀਂ ਕਰ ਸਕਦਾ। ਕਿਉਂਕਿ ਇਸ ਚੀਜ਼ ਨੂੰ ਮੈਂ ਪਹਿਲਾਂ ਝੇਲ ਚੁੱਕੀ ਹਾਂ ਕਿ ਮੈਨੂੰ ਜਦੋਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਮੈਨੂੰ ਕਾਲਾ ਪੀਲੀਆ ਹੋਇਆ ਸੀ ਨਾ, ਮੈਂ ਕਹਿੰਦੀ ਵੀ ਮੈਨੂੰ ਅੰਦਰੋਂ ਕੁਝ ਹੁੰਦਾ, ਮੈਨੂੰ ਨਾ ਇਸ ਜਗ੍ਹਾ ਤੋਂ, ਲੀਵਰ ਤੋਂ ਮੈਨੂੰ ਇਦਾਂ ਹੁੰਦਾ ਵੀ ਮੈਨੂੰ ਕੁਝ ਕੋਈ ਖਾ ਰਿਹਾ ਅੰਦਰੋਂ ਨਾ। ਵੀ ਮੈਂ ਕਹਿ ਦਿੰਦੀ ਨਾ ਘਰ ਵਿੱਚ ਪਰਿਵਾਰ ਨੂੰ ਵੀ ਮੈਨੂੰ ਕੁਝ ਹੁੰਦਾ, ਤਾਂ ਸਾਰੇ ਕਹਿੰਦੇ ਵੀ ਤੈਨੂੰ ਐਂ ਕੀ ਹੁੰਦਾ, ਕੋਈ ਬੁਖਾਰ ਨਹੀਂ, ਕੁਝ ਹੋਰ ਨਹੀਂ, ਵੀ ਕੀ ਹੁੰਦਾ ਹਨਾ। ਪਰ ਜਦੋਂ ਉਹ ਟੈਸਟਾਂ ਦੇ ਵਿੱਚ ਆਇਆ, ਫੇਰ ਪਤਾ ਲੱਗਿਆ ਵੀ ਹੁੰਦਾ ਕੀ ਹੈ। ਕਿਉਂਕਿ ਜਿਸ ਤਨ ਲੱਗੀਆਂ ਕਹਿੰਦੇ ਸੋਈ ਤਨ ਜਾਣੈ, ਦੂਜਾ ਕਿਆ ਜਾਣੈ ਪੀੜ ਪਰਾਈ। ਇਸ ਲਈ ਕਦੇ ਵੀ ਕਿਸੇ ਵੀ ਬਿਮਾਰੀ ਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ। ਜਦੋਂ ਵੀ ਜਿਵੇਂ ਕਿ ਆਪਾਂ ਨੂੰ ਤੇਜ਼ ਦਰਦ, ਇਹ ਜਿਹੜਾ ਕਿ ਮਾਈਗ੍ਰੇਨ ਦਾ ਜਿਹੜਾ ਦਰਦ ਹੈ, ਇਹ ਕਈ ਵਾਰੀ ਇੱਕ ਜਗ੍ਹਾ ਤੇ ਮਹਿਸੂਸ ਹੁੰਦਾ ਆਪਾਂ ਨੂੰ। ਇਹ ਜਦੋਂ ਆਪਾਂ ਨੂੰ ਲੱਛਣ ਕੀ ਨੇ ਇਹਦੇ, ਮੈਂ ਤੁਹਾਨੂੰ ਪਹਿਲਾਂ ਇਹ ਦੱਸਦਾ, ਫਿਰ ਹੁੰਦਾ ਕਿਸ ਕਾਰਨ ਹੈ ਤੇ ਇਲਾਜ ਕੀ ਹੈ ਇਹਦਾ, ਆਪਾਂ ਤੁਹਾਨੂੰ ਅੱਜ ਸਾਰੀ ਜਾਣਕਾਰੀ ਦੇਵਾਂਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣਾ, ਸਕਿਪ ਨਾ ਕਰਨਾ, ਕਿਉਂਕਿ ਫਿਰ ਆਪਾਂ ਤੋਂ ਕੋਈ ਨਾ ਕੋਈ ਚੀਜ਼ ਮਿਸ ਹੋ ਜਾਂਦੀ ਹੈਗੀ। ਕਰਨਾ ਕੀ ਹੈ, ਦੇਖੋ ਤੁਹਾਨੂੰ ਕੋਈ ਦਵਾਈ ਦੀ, ਜੇ ਆਪਾਂ ਕਹੀਏ ਵੀ ਹਾਂ ਆਪਣੇ ਮੈਡੀਸਨ ਲਈ ਜਾਈਏ, ਗੋਲੀਆਂ ਖਾਈ ਜਾਈਏ ਦਰਦ ਦੀਆਂ ਤਾਂ ਆਪਾਂ ਠੀਕ ਹੋ ਜਾਵਾਂਗੇ, ਉਹਦੇ ਨਾਲ ਤੁਹਾਡੀਆਂ ਕਿਡਨੀਆਂ, ਲੀਵਰ ਵੀ ਡੈਮੇਜ ਹੋ ਸਕਦੇ ਨੇ। ਜਿਹੜੀ ਕਿ ਪੇਨ ਕਿਲਰ ਹੈ ਉਹ ਬਹੁਤ ਜ਼ਿਆਦਾ ਬਾਡੀ ਤੇ ਇਫੈਕਟ ਪਾਉਂਦੀ ਹੈਗੀ, ਕਿਉਂਕਿ ਜਦੋਂ ਆਪਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਤਾਂ ਆਪਾਂ ਪੇਨ ਕਿਲਰ ਲੈਣੀ ਓ ਲੈਣੀ ਹੈਗੀ। ਅੱਜ ਮੈਂ ਤੁਹਾਨੂੰ ਇੱਕ ਇਦਾਂ ਦਾ ਇਲਾਜ ਦੱਸੂੰਗੀ ਜਿਹੜਾ ਤੁਸੀਂ ਕਰੋਗੇ ਤਾਂ ਦੇਖਿਓ ਕੁਝ ਹੀ ਦਿਨਾਂ ਦੇ ਵਿੱਚ ਤੁਸੀਂ ਇਸ ਪ੍ਰੋਬਲਮ ਤੋਂ ਰਾਹਤ ਪਾ ਲਓਗੇ, ਹਨਾ। ਘਰ ਦੇ ਵਿੱਚ ਆਪਣੀਆਂ ਹੋਮ ਰੈਮਡੀ ਜਿਹੜੀ ਆਯੁਰਵੈਦਿਕ ਦੇ ਰਾਹੀਂ ਦੱਸੀਆਂ ਗਈਆਂ ਨੇ, ਐਲੋਪੈਥੀ ਦੇ ਰਾਹੀਂ ਦੱਸੀਆਂ ਗਈਆਂ ਨੇ, ਹੈਮੋਪੈਥੀ ਦੇ ਰਾਹੀਂ ਦੱਸੀਆਂ ਗਈਆਂ ਨੇ, ਮੈਂ ਸਾਰਿਆਂ ਦਾ ਮਿਕਸਰ ਤੁਹਾਨੂੰ ਦੱਸਦੀ ਹੁੰਨੀ ਆ ਨਾ। ਤੇ ਦੇਖੋ ਇੰਨਾ ਹੁੰਦਾ ਕਿ ਇਹ ਕਈ ਵਾਰੀ ਨਾ ਆਪਾਂ ਕਹਿੰਦੇ ਵੀ ਉਹਦਾ ਦਿਮਾਗ ਦੀਆਂ ਨਾੜਾਂ ਫਟ ਗਈਆਂ ਨਾ, ਉਹਨੂੰ ਅਟੈਕ ਆ ਗਿਆ। ਇਹ ਸਾਰੀ ਚੀਜ਼ ਇਦਾਂ ਹੀ ਹੁੰਦੀ ਹੈ ਕਿਉਂਕਿ ਖੂਨ ਦਾ ਸਰਕਲ ਤੇਜ਼ ਹੋ ਜਾਂਦਾ ਹੈ ਤੇ ਆਪਾਂ ਨੂੰ ਨਹੀਂ ਪਤਾ ਲੱਗਦਾ, ਸਟ੍ਰੈਸ ਇੰਨੀ ਹੋ ਜਾਂਦੀ ਹੈ ਕਿ ਕਈ ਵਾਰੀ ਬਲੌਕੇਜ ਵੀ ਹੋ ਜਾਂਦੀ। ਤੇ ਆਓ ਹੁਣ ਆਪਾਂ ਜਾਣਦੇ ਹਾਂ ਕਿ ਇਹ ਵੀ ਆਪਾਂ ਇਹਨੂੰ ਰੋਕ ਕਿਵੇਂ ਸਕਦੇ ਹਾਂ। ਦੇਖੋ ਸਿੰਪਟਮ ਤਾਂ ਮੈਂ ਤੁਹਾਨੂੰ ਦੱਸਤੇ, ਕਈ ਵਾਰੀ ਨਾ ਆਪਣੇ ਇੱਕ ਸਾਈਡ ਦੇ ਵਿੱਚ ਦਰਦ ਹੋਣਾ, ਕਈ ਵਾਰੀ ਹੱਥ ਪੈਰ ਸੁੰਨ ਹੋ ਜਾਣੇ, ਸਾਈਡ ਤੋਂ ਦਰਦ ਹੋਣਾ, ਜਾਂ ਆਪਾਂ ਨੂੰ ਅੱਖਾਂ ਇਦਾਂ ਕਈ ਵਾਰੀ ਹੁੰਦਾ ਵੀ ਮੇਰੀਆਂ ਅੱਖਾਂ ਨਾ ਬਾਹਰ ਨਿਕਲ ਰਹੀਆਂ ਨੇ, ਇੰਨੀ ਜ਼ਿਆਦਾ ਹਾ ਪੇਨ ਹੁੰਦੀ ਹੈਗੀ।
ਤਾਂ ਤੁਹਾਨੂੰ ਪਤਾ ਚੱਲ ਜਾਏਗਾ ਵੀ ਇਹ ਤੁਹਾਨੂੰ ਮਾਈਗ੍ਰੇਨ ਹੈਗੀ, ਤੇ ਨੀਂਦ ਵੀ ਨਹੀਂ ਆਉਣੀ, ਸਟ੍ਰੈਸ ਇੰਨਾ ਰਹਿਣ ਲੱਗ ਜਾਊਗਾ। ਤੇ ਹੁਣ ਆਪਾਂ ਇਹਦਾ ਇਲਾਜ ਕਿਵੇਂ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਦੇਖੋ, ਤੁਹਾਨੂੰ ਨੀਂਦ ਪੂਰੀ ਕਰਨੀ ਪੈਣੀ ਹੈ, ਕਿਉਂਕਿ ਅੱਜ ਕੱਲ ਇਹ ਇੰਨੀ ਬਿਮਾਰੀ ਵਧਣ ਦਾ ਮੇਨ ਕਾਰਨ ਇਹੀ ਹੈ ਕਿ ਆਪਾਂ ਬਾਰਾਂ ਗਿਆਰਾਂ ਬਾਰਾਂ ਵਜੇ ਤੱਕ ਤਾਂ ਸੌਂਦੇ ਨਹੀਂ। ਸੌਂਦੇ ਆ ਜਦੋਂ ਤਾਂ ਆਪਾਂ ਫੋਨ ਹੱਥ 'ਚ ਹੁੰਦਾ, ਕਈ ਵਾਰੀ ਤਾਂ ਫੋਨ ਮੂੰਹ ਤੇ ਹੀ ਹੁੰਦਾ, ਫੇਰ ਸੌਂ ਜਾਂਦੇ ਨੇ। ਸਵੇਰੇ ਉੱਠਣ ਸਾਰ ਫੇਰ ਆਪਾਂ ਇਹੀ ਕੰਮ ਕਰਦੇ ਆਂਗੇ, ਹਨਾ। ਤਾਂ ਪਲੀਜ਼ ਥੋੜਾ ਜਿਹਾ ਆਪਣੇ ਸਰੀਰ ਵੱਲ, ਆਪਣੀ ਸਿਹਤ ਵੱਲ ਧਿਆਨ ਦੇਵੋ, ਕਿਉਂਕਿ ਜੇ ਇੱਕ ਵਾਰੀ ਇਹ ਸਰੀਰ ਹੈ ਨਾ ਜਿਹੜਾ ਖਰਾਬ ਹੋ ਗਿਆ, ਤਾਂ ਤੁਹਾਨੂੰ ਕਿਸੇ ਨੇ ਸਾਥ ਨਹੀਂ ਦੇਣਾ, ਚਾਹੇ ਤੁਹਾਡੇ ਕੋਲ ਕਿੰਨਾ ਮਰਜ਼ੀ ਪੈਸਾ, ਤੁਹਾਡੇ ਕੋਲ ਕਿੰਨੀ ਮਰਜ਼ੀ ਧਨ ਦੌਲਤ ਹੈ, ਤੁਹਾਡੇ ਰਿਸ਼ਤੇਦਾਰ, ਭੈਣ ਭਰਾ ਜਿੰਨਾ ਮਰਜ਼ੀ ਤੁਹਾਨੂੰ ਕਹੀ ਜਾਣ ਮੈਂ ਪਿਆਰ ਕਰਦਾ, ਪਰ ਇੱਕ ਵਾਰੀ ਤੁਹਾਡਾ ਸਰੀਰ ਰੁਕ ਗਿਆ ਨਾ, ਕੋਈ ਤੁਹਾਡਾ ਸਾਥ ਨਹੀਂ ਦਿੰਦਾ। ਇਹ ਸੱਚਾਈ ਹੈ। ਇੱਕ ਵਾਰੀ ਇਨਸਾਨ ਅੰਦਰੋਂ ਕਹਿਣ ਲੱਗ ਜਾਂਦੇ ਨੇ ਵੀ ਰੱਬਾ ਇਹਨੂੰ ਚੱਕ ਲੈ, ਇਹਨੂੰ ਅਸੀਂ ਕੀ ਕਰੀਏ, ਸਾਡਾ ਸਾਰਾ ਘਰ ਲੱਗ ਗਿਆ, ਬਿਮਾਰੀਆਂ ਵੀ ਜਿੱਦਣ ਦਾ ਹਨਾ। ਅਕਸਰ ਮੈਂ ਸੁਣਿਆ ਇਹ ਜਦੋਂ ਕਹਿੰਦੇ ਜਿੱਦਣ ਦੀ ਸਾਡੇ ਘਰੇ ਆਈ ਹੈ ਬਸ ਇਹਦੀਆਂ ਦਵਾਈਆਂ ਨਹੀਂ ਸੁੱਟ ਰਹੀਆਂ, ਪਰ ਉਹ ਕੋਈ ਸ਼ੌਂਕ ਨੂੰ ਨਹੀਂ ਲੈ ਰਹੀ, ਹਨਾ। ਇਸ ਲਈ ਤੁਸੀਂ ਆਪਣੇ ਵੱਲ ਥੋੜਾ ਜਿਹਾ ਧਿਆਨ ਦੇਵੋ। ਸਭ ਤੋਂ ਪਹਿਲਾਂ ਤਾਂ ਤੁਸੀਂ ਸੱਤ ਜਾਂ ਅੱਠ ਘੰਟੇ ਆਪਣੀ ਨੀਂਦ ਹੈ ਜਿਹੜੀ ਉਹ ਪ੍ਰੋਪਰ ਲੈਣੀ ਸ਼ੁਰੂ ਕਰੋ। ਦੂਸਰੀ ਗੱਲ, ਤੁਸੀਂ ਨਾ ਸ਼ਾਮ ਨੂੰ ਜਦੋਂ ਸੌਣਾ ਉਸ ਟਾਈਮ ਮੋਬਾਈਲ ਨਹੀਂ ਦੇਖਣਾ। ਮੋਬਾਈਲ ਤੁਹਾਡੇ ਜਿਹੜੇ ਦਿਮਾਗ ਹੈ ਨਾ, ਇਹਦੀਆਂ ਨਾੜਾਂ ਨੂੰ ਇੰਨਾ ਵੀਕ ਕਰਦਾ ਹੈਗਾ। ਇਹਦੇ ਵਿੱਚ ਜਿਹੜੀਆਂ ਆਪਣੀਆਂ ਤਰੰਗਾਂ ਨੇ ਨਾ, ਕਿਰਨਾਂ ਨੇ ਜਿਹੜੀਆਂ, ਉਹ ਇੰਨੀਆਂ ਜ਼ਿਆਦਾ ਹਾਰਮਫੁਲ ਨੇਗੀਆਂ ਕਿ ਤੁਹਾਡੇ ਹੁਣ ਪਿੱਛੇ ਜੀ ਨਾ ਸਰਚ ਦੇ ਵਿੱਚ ਆਇਆ, ਜਾਪਾਨ ਵਾਲਿਆਂ ਨੇ ਸਰਚ ਕੀਤਾ ਸੀਗਾ ਕਿ ਪੰਜਾਹ ਪਰਸੈਂਟ ਬੱਚਿਆਂ ਦੇ ਜਿਹੜੇ ਦਿਮਾਗ ਨੇ ਡੈੱਡ ਹੋ ਰਹੇ ਨੇ ਫੋਨ ਦੇ ਕਰਕੇ। ਤਾਂ ਪਲੀਜ਼ ਫੋਨ ਦੀ ਵਰਤੋਂ ਕਰੋ, ਇਹ ਨਹੀਂ ਹੈਗਾ ਨਾ ਵੀ ਆਪਾਂ ਬਸ ਸਾਰਾ ਦਿਨ ਰੀਲਾਂ ਐ ਚੱਲਦਾ ਹੈ ਨਾ ਆਪਣਾ ਫੋਨ ਤੇ। ਤਾਂ ਸਿਰਫ ਜਿਹੜੀ ਆਪਾਂ ਨੂੰ ਇਹ ਹੋਵੇ ਵੀ ਹਾਂ ਆਪਾਂ ਨੂੰ ਨੌਲੇਜ ਚਾਹੀਦੀ ਹੈ, ਆਪਾਂ ਨੂੰ ਕੋਈ ਚੀਜ਼ ਆਪਾਂ ਨੇ ਦੇਖਣੀ ਹੈ, ਆਪਣੇ ਠੀਕ ਹੈ ਵੀ ਆਪਣੇ ਵਾਸਤੇ ਇੱਕ ਇੰਜੋਇਮੈਂਟ ਦਾ ਵੀ ਚੀਜ਼ ਹੈ ਵੀ ਆਪਾਂ ਥੋੜਾ ਬਹੁਤ ਉਹ ਕਰੋ, ਪਰ ਇਹ ਨਹੀਂ ਹੈਗਾ ਵੀ ਹਰ ਟਾਈਮ ਆਪਾਂ ਨਾ ਹੱਥ 'ਚ ਫੋਨ ਹੋਵੇ, ਹਨਾ। ਇਹਨੂੰ ਥੋੜਾ ਜਿਹਾ ਮਤਲਬ ਕਿ ਘਟਾਓ। ਤੇ ਤੀਸਰੀ ਗੱਲ, ਤੁਸੀਂ ਨੇ ਸ਼ਾਮ ਨੂੰ ਦੁੱਧ ਲੈਣਾ, ਦੁੱਧ ਦੇ ਵਿੱਚ ਨਾ ਬਿਲਕੁਲ ਹਲਕਾ ਆਪਣਾ ਜਿਵੇਂ ਕਿ ਅੱਧਾ ਦੁੱਧ ਤੇ ਅੱਧਾ ਪਾਣੀ, ਉਸ ਦੇ ਵਿੱਚ ਤੁਸੀਂ ਨੇ ਇੱਕ ਚਮਚ ਹਲਦੀ ਦਾ, ਥੋੜੀ ਜਿਹੀ ਸੌਂਫ ਤੇ ਥੋੜੀ ਜਿਹੀ ਆਪਣੀ ਅਜਵਾਇਣ, ਤਿੰਨੇ ਚੀਜ਼ਾਂ ਜੇ ਹੋ ਸਕਿਆ ਤਾਂ ਥੋੜਾ ਜਿਹਾ ਜਿਵੇਂ ਲਾ ਲਓ ਤੁਸੀਂ ਪਿੰਚ ਇੰਨਾ ਕੁ ਨਾ ਅਦਰਕ ਦਾ ਟੁਕੜਾ ਉਬਾਲ ਲਓ ਚੰਗੇ ਤਰੀਕੇ ਦੇ ਨਾਲ। ਉਬਾਲ ਕੇ ਜਦੋਂ ਉਹ ਪੀਣ ਦੇ ਲਾਇਕ ਹੋ ਜੇ, ਗੁਨਗੁਨਾ ਜਿਹਾ ਹੋ ਜੇ, ਉਦੋਂ ਉਹਨੂੰ ਪੀਓ। ਸੌਣ ਵੇਲੇ ਪੀਣਾ, ਉਸ ਤੋਂ ਬਾਅਦ ਕੁਝ ਨਹੀਂ ਖਾਣਾ ਹੈਗਾ। ਜਦੋਂ ਤੁਸੀਂ ਸੌਣਾ ਹੈ ਉਦੋਂ ਪੀਣਾ। ਤੇ ਚੌਥੀ ਗੱਲ, ਜਿਵੇਂ ਕਿ ਆਪਾਂ ਬੈ ਵਾਲੀਆਂ ਚੀਜ਼ਾਂ ਜਾਂ ਜਿਵੇਂ ਚੀਜ਼ ਸ਼ਾਮ ਨੂੰ ਨਾ ਆਪਾਂ ਹੈਵੀ ਖਾਣਾ ਖਾ ਲੈਂਦੇ ਹਾਂ, ਜਿਵੇਂ ਕਿ ਫਾਸਟ ਫੂਡ ਵਗੈਰਾ ਇਦਾਂ ਦੀਆਂ ਨਾ, ਪਾਸਤਾ, ਚਾਵਲ, ਇਹ ਚੀਜ਼ ਨੂੰ ਸ਼ਾਮ ਨੂੰ ਬਿਲਕੁਲ ਨਾ ਖਾਓ, ਨਾਲ ਤਾਂ ਮੋਟਾਪਾ ਵਧਾਉਂਦੀਆਂ ਨੇ ਤੇ ਨਾਲੇ ਤੁਹਾਡੀ ਜਿਹੜੀ ਇਹ ਕਿ ਆਪਾਂ ਕਹਿੰਦੇ ਵੀ ਤੇਜ਼ਾਬ ਬਣ ਗਿਆ, ਤੇਜ਼ਾਬ ਸਿਰ ਨੂੰ ਚੜ ਗਿਆ, ਹਨਾ, ਇਹ ਵੀ ਬਹੁਤ ਜ਼ਿਆਦਾ ਹੁੰਦਾ, ਜਿਵੇਂ ਕਿ ਕਾਲਜੇ ਦੇ ਵਿੱਚ ਜਲਨ ਹੋਣ ਲੱਗ ਜਾਂਦੀ, ਤੇਜ਼ਾਬ ਆਪਾਂ ਕਹਿੰਦੇ ਸਿਰ ਨੂੰ ਚੜ ਗਿਆ। ਦੇਖੋ ਮਾਈਗ੍ਰੇਨ ਦਾ ਤੇ ਤੇਜ਼ਾਬ ਦਾ ਬਹੁਤ ਜ਼ਿਆਦਾ ਗਹਿਰਾ ਸੰਬੰਧ ਹੈਗਾ, ਕਿਉਂਕਿ ਪਹਿਲੀ ਕਹਿੰਦੇ ਕਿ ਜ਼ਹਿਰ ਹੁੰਦੀ ਹੈ, ਜਿਵੇਂ ਆਪਾਂ ਆਮ ਕਹਿੰਦੇ ਨਾ ਅੱਗ ਤੇ ਫੂਸ ਪਾਉਣਾ, ਹਨਾ, ਉਹ ਚੀਜ਼ ਹੋ ਜਾਂਦੀ ਹੈਗੀ। ਇੱਕ ਤਾਂ ਤੇਜ਼ਾਬ ਪਹਿਲੇ ਮਾਈਗ੍ਰੇਨ ਹੈ, ਉੱਤੋਂ ਤੇਜ਼ਾਬ ਬਣ ਗਿਆ ਤੁਹਾਡਾ, ਫਿਰ ਉਹ ਡਬਲ ਕੰਮ ਹੋ ਜਾਂਦਾ ਹੈ।
ਜਦੋਂ ਇਹ ਡਬਲ ਚੀਜ਼ ਹੋ ਜਾਂਦੀ ਹੈ, ਇਸੇ ਦੇ ਨਾਲ ਤੁਹਾਡੇ ਖੂਨ ਦਾ ਸਰਕਲ ਵੱਧ ਜਾਂਦਾ ਹੈ। ਸਰਕਲ ਵਧਣ ਦੇ ਨਾਲ ਆਪਾਂ ਕਹਿੰਦੇ ਵੀ ਉਹਨੂੰ ਤਾਂ ਨਾ ਦਿਮਾਗ ਦਾ ਅਟੈਕ ਆ ਗਿਆ, ਜਿਵੇਂ ਆਪਾਂ ਕਹਿੰਦੇ ਆ ਵੀ ਅਧਰੰਗ ਹੋ ਗਿਆ ਜਾਂ ਉਹਨੂੰ ਲਕਵਾ ਮਾਰ ਗਿਆ ਹਨਾ। ਇਹ ਚੀਜ਼ਾਂ ਦਾ ਥੋੜਾ ਜਿਹਾ ਧਿਆਨ ਰੱਖੋ, ਕਿਉਂਕਿ ਆਪਣੀ ਬਾਡੀ ਆਪਣੇ ਵਾਸਤੇ ਵਾਹਿਗੁਰੂ ਜੀ ਨੇ ਬਹੁਤ ਅਮੁੱਲੀ ਦਾਤ ਹੈ। ਇਹ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਹੈ। ਤੇ ਦੂਸਰੀ ਗੱਲ, ਜਦੋਂ ਵੀ ਤੁਸੀਂ ਕਿਤੇ ਜਾਣਾ ਹੈ, ਜਿਵੇਂ ਆਪਾਂ ਟਰੈਵਲ ਕਰਨਾ ਨਾ, ਕਿਤੇ ਜਾਣਾ, ਕਈ ਭੈਣ ਭਰਾਵਾਂ ਨੂੰ ਹੁੰਦਾ ਵੀ ਮੈਨੂੰ ਉਸ ਟਾਈਮ ਇਹ ਚੀਜ਼ ਜ਼ਿਆਦਾ ਹੁੰਦੀ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਦੋ ਨਿਊਜ਼ ਪੇਪਰ ਦੇ ਟੁਕੜੇ ਲੈ ਲੈਣੇ, ਅਖਬਾਰ ਹੀ ਲੈਣਾ, ਕੋਈ ਕਾਗਜ਼ ਨਹੀਂ ਲੈਣਾ, ਅਖਬਾਰ ਲੈਣਾ, ਕਿਉਂਕਿ ਇਹਦੇ ਵਿੱਚ ਅਜਿਹੀ ਇੱਕ ਉਹ ਹੈਗੀ ਜਿਹੜੀ ਕਿ ਤੁਹਾਡੇ ਜਿਹੜੇ ਪਸੀਨਾ ਆਉਂਦਾ ਨਾ ਪੈਰਾਂ ਨੂੰ, ਉਹਨੂੰ ਸੋਖਦਾ। ਜਦੋਂ ਉਹਨੂੰ ਸੋਖ ਹੋਏਗਾ ਨਾ, ਤਾਂ ਤੁਸੀਂ ਆਪਦੀ ਜੁੱਤੀ ਦੇ ਵਿੱਚ ਇਸ ਨੂੰ ਰੱਖ ਲੈਣਾ ਇਸ ਤਰੀਕੇ ਦੇ ਨਾਲ। ਜਿੱਥੋਂ ਵੀ ਤੁਸੀਂ ਜਾਣਾ ਬਾਹਰ ਕਿਤੇ, ਤਾਂ ਆਪਣੇ ਉਹ ਜੁੱਤੀ ਜਿਹੜੀ ਪਾ ਕੇ ਜਾਣੀ ਹੈ ਉਹਦੇ ਵਿੱਚ ਰੱਖ ਲਓ। ਇਹਦੇ ਨਾਲ ਤੁਹਾਨੂੰ ਜਿਵੇਂ ਕਿ ਤੇਲ ਚੜ੍ਹਨਾ, ਬਾਹਰ ਜਾਣ ਵੇਲੇ ਉਲਟੀ, ਜੀ ਮਚਲਾਉਣਾ, ਇਦਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਘਟ ਜਾਣਗੀਆਂ। ਜਿਹੜੇ ਭੈਣ ਭਰਾਵਾਂ ਨੂੰ ਮਾਈਗ੍ਰੇਨ ਦੀ ਇਦਾਂ ਦੀ ਸਿਰ ਦਰਦ ਦੀ ਪ੍ਰੋਬਲਮ ਹੈਗੀ ਨਾ, ਤਾਂ ਤੁਸੀਂ ਹਫਤੇ ਦੇ ਵਿੱਚ ਤਿੰਨ ਵਾਰ ਸਰੋਂ ਦਾ ਤੇਲ ਲੈ ਲਓ ਆਪਣਾ, ਬਿਲਕੁਲ ਸ਼ੁੱਧ ਸਰੋਂ ਦਾ ਤੇਲ ਕੋਲੂ ਤੋਂ ਕਿਤੋਂ ਵੀ ਲੈ ਲਓ ਤੁਸੀਂ। ਉਸ ਦਾ ਤੁਸੀਂ ਕੀ ਕਰਨਾ ਹੈ, ਆਪਣੀ ਨਾ ਇਦਾਂ ਪੁੜਪੜੀਆਂ ਦੇ ਵਿੱਚ ਇਸ ਤਰੀਕੇ ਨਾਲ ਸਿਰ ਦੇ ਉੱਪਰ ਸਾਰੇ ਨਾਲ ਮਾਲਿਸ਼ ਕਰਨੀ। ਦੇਖੋ, ਉਹਨੂੰ ਪੰਚ ਕਰਨਾ ਵੀ ਕਹਿ ਦੇਣਾ ਆਯੁਰਵੈਦਿਕ ਦੇ, ਪਰ ਉਹ ਆਪਾਂ ਨਹੀਂ ਕਰ ਸਕਦੇ ਹਨਾ, ਉਹ ਥੋੜੀ ਜਿਹੀ ਪ੍ਰੋਸੀਜਰ ਜ਼ਿਆਦਾ ਮੈਂ ਤੁਹਾਨੂੰ ਦੱਸੂਗੀ, ਨਹੀਂ ਹੋਣਾ ਤੁਹਾਡੇ ਤੋਂ ਘਰ ਦੇ ਵਿੱਚ। ਤਾਂ ਤੁਸੀਂ ਬਸ ਇਸ ਤਰੀਕੇ ਦੇ ਨਾਲ ਨਾ ਮਾਲਿਸ਼ ਕਰਨੀ ਹੈਗੀ, ਹਫਤੇ ਦੇ ਵਿੱਚ ਤਿੰਨ ਵਾਰ ਜ਼ਰੂਰ ਕਰਨੀ ਹੈਗੀ। ਤੇ ਇੱਕ ਚੀਜ਼ ਤੁਸੀਂ ਨਾ ਕੋਲੂ ਤੋਂ ਲੈ ਆਓ, ਵੈਸੇ ਪਿੰਡਾਂ ਵਾਲਿਆਂ ਦੇ ਕੋਲੇ ਤਾਂ ਇਹ ਬਿਲਕੁਲ ਆਮ ਅਵੇਲੇਬਲ ਹੈਗੀ ਹੈਗੀ। ਇਹ ਹੈਗੀ ਜਿਹੜੀ ਦੇਖੋ ਕੌਲੀ ਦੇ ਵਿੱਚ ਜਿਹੜਾ ਮੈਂ ਪਾਇਆ ਹੋਇਆ, ਤੁਸੀਂ ਕਹੋਗੇ ਭੈਣ ਪਤਾ ਨਹੀਂ ਕੀ ਪੰਜੀਰੀ ਜੀ ਪਰਖੀ ਹੈ। ਇਹ ਪੰਜੀਰੀ ਨਹੀਂ ਹੈਗੀ, ਇਹ ਆਪਣੀ ਖਲ ਹੈਗੀ, ਜਿਹੜੀ ਕਿ ਤੇਲ ਦੇ ਨੀਚੇ ਜਿਹੜੀ ਮੈਲ ਬੈਠ ਜਾਂਦੀ, ਜਿਹਨੂੰ ਆਪਾਂ ਕਹਿੰਦੇ ਨਾ ਖਲ ਹੈ ਨਾ, ਇਹ ਉਹ ਹੈਗੀ। ਜਿਹੜੀ ਖਲ ਆਪਾਂ ਕੋਲੂ ਵਾਲੀ ਵੈਸੇ ਲੈ ਕੇ ਆਉਣਾ ਡੰਗਰਾਂ ਪਸ਼ੂਆਂ ਵਾਲੀ, ਉਹ ਖਲ ਨਹੀਂ ਹੈਗੀ, ਜਿਹੜੀ ਇਹ ਤੇਲ ਦੇ ਨੀਚੇ ਬੈਠਦੀ ਹੈ ਉਹ ਹੈਗੀ। ਇਹ ਲਾ ਲਓ ਵੀ ਤੁਸੀਂ ਸੌ ਦਵਾਈ ਦਰਦ ਦੀ ਇੱਕ ਪਾਸੇ ਤੇ ਇਹ ਚੀਜ਼ ਇੱਕ ਪਾਸੇ। ਜਦੋਂ ਆਪਾਂ ਘਾਣੀ ਕਢਾ ਕੇ ਲਿਆਉਣੇ ਨਾ, ਪਿੰਡਾਂ ਵਾਲੇ ਤੇਲ ਕਢਵਾ ਕੇ ਲਿਆਉਣਾ, ਉਹਦੇ ਨੀਚੇ ਹੀ ਬੈਠ ਜਾਂਦਾ ਤੇਲ ਦੇ। ਨਹੀਂ ਤੁਹਾਨੂੰ ਕੋਲੂ ਤੋਂ ਬਹੁਤ ਈਜੀ ਮਿਲ ਜਾਊਗਾ, ਕਿਤੋਂ ਵੀ ਲੈ ਕੇ ਆ ਸਕਦੇ ਹੋ ਤੁਸੀਂ ਹਨਾ। ਇਹ ਫ੍ਰੀ ਵੀ ਦੇ ਦਿੰਦੇ ਨੇ ਤੁਹਾਨੂੰ, ਇਹ ਨਹੀਂ ਹੈਗਾ ਵੀ ਇਹ ਬਹੁਤ ਮਹਿੰਗੀ ਮਿਲੂਗੀ ਤਾਂ ਪੰਜ ਚਾਰ ਰੁਪਏ ਦੀ ਤੁਸੀਂ ਲਿਆਓਗੇ ਤੁਹਾਨੂੰ ਮੁੱਕਦੀ ਨਹੀਂ। ਕਰਨਾ ਕੀ ਹੈ ਤੁਸੀਂ ਨੇ, ਇਦਾਂ ਨਾ ਖਲ ਨੂੰ ਇਹਨੂੰ ਲੈ ਕੇ ਪਹਿਲਾਂ ਤੁਸੀਂ ਤੇਲ ਦੀ ਮਾਲਿਸ਼ ਕਰ ਲੈਣੀ ਹੈ, ਫਿਰ ਇਹ ਖਲ ਨੂੰ ਨਾ ਥੋੜਾ ਜਿਹਾ ਤੇਲ ਨਾਲ ਹੀ ਆਪਾਂ ਨੇ ਗਿੱਲਾ ਕਰਨਾ। ਵੈਸੇ ਤਾਂ ਇਹ ਗਿੱਲੀ ਇਦਾਂ ਹੀ ਹੁੰਦੀ ਹੈ ਜਿਹੜੀ, ਜੇ ਸੁੱਕ ਜੇ ਜਾਂਦੀ ਹੈਗੀ, ਤਾਂ ਤੁਸੀਂ ਇਹਨੂੰ ਕੀ ਕਰਨਾ ਹੈ, ਇਹਨੂੰ ਥੋੜਾ ਜਿਹਾ ਨਾ ਸਰੋਂ ਦਾ ਤੇਲ ਪਾ ਕੇ ਨਾ ਗਿੱਲੀ ਕਰ ਲੈਣਾ। ਅਗਰ ਇਹ ਸੁੱਕੀ ਹੈ, ਜੇ ਗਿੱਲੀ ਹੈ ਤਾਂ ਬਹੁਤ ਵਧੀਆ। ਤਾਂ ਤੁਸੀਂ ਇਸ ਦਾ ਨਾ ਲੇਪ ਲਗਾਉਣਾ ਆਪਣੇ ਮੱਥੇ ਤੇ ਇਸ ਤਰੀਕੇ ਦੇ ਨਾਲ ਨਾ, ਸਾਰੇ ਇਦਾਂ ਨਾ ਐ ਲੇਪ ਲਗਾ ਲੈਣਾ ਪੁੜਪੜੀਆਂ ਤੱਕ ਤੇ ਮੱਥੇ ਤੋਂ ਇਦਾਂ ਸਾਰੇ ਆਪਣੇ ਤੇ ਨਾ ਲੇਪ ਲਗਾ ਲੈਣਾ ਹੈਗਾ। ਇਹ ਚੀਜ਼ ਨਾ ਮੈਂ ਖੁਦ ਵਰਤੀ ਆ, ਮੇਰੇ ਵੀ ਨਾ ਜਦੋਂ ਮੈਂ ਕਿਤੇ ਚਲੀ ਜਾਂਦੀ ਨਾ, ਇੱਕ ਕਈ ਵਾਰੀ ਹੁੰਦਾ ਆਪਾਂ ਨੂੰ ਵੀ ਆਪਾਂ ਜਦੋਂ ਨਾ ਬਾਹਰ ਅੰਦਰ ਦੇਖਦੇ ਰਹਿੰਦੇ ਆ, ਉਹਦੇ ਨਾਲ ਵੀ ਨਾ ਕਈ ਵਾਰੀ ਆਪਣਾ ਸਿਰ ਦਰਦ ਕਰਨ ਲੱਗ ਜਾਂਦਾ ਹੁੰਦਾ ਹੈਗਾ। ਵੈਸੇ ਮੈਨੂੰ ਮਾਈਗ੍ਰੇਨ ਦੀ ਤਾਂ ਨਹੀਂ ਪ੍ਰੋਬਲਮ ਸੀ, ਪਰ ਡਾਕਟਰ ਨੂੰ ਦਿਖਾਇਆ ਤਾਂ ਕਈ ਕੋਈ ਕਹਿੰਦਾ ਵੀ ਸੀ ਮਾਈਗ੍ਰੇਨ ਹੈ ਤੁਹਾਨੂੰ, ਉੱਲਾਂ ਦਾ ਦਰਦ ਹੈ ਨਾ, ਨੀਂਦ ਨਾ ਆਉਣੀ। ਕਈ ਵਾਰੀ ਨਾ ਜਦੋਂ ਕਹਿੰਦੇ ਹੁੰਦੇ ਨੇ ਵਿਹਲਾ ਦਿਮਾਗ ਹਨਾ ਸ਼ੈਤਾਨ ਦਾ ਘਰ, ਜਾਂ ਆਪਾਂ ਨੂੰ ਹੁੰਦਾ ਵੀ ਮੈਂ ਜ਼ਿੰਦਗੀ ਦੇ ਵਿੱਚ ਕੁਝ ਬਣਾ ਹਨਾ, ਟੈਨਸ਼ਨਾਂ ਰਹਿਣ ਲੈਣ ਲੱਗ ਜਾਂਦੇ ਆ ਤੇ ਬਣਦਾ ਕੁਝ ਹੈ ਨਹੀਂ, ਉਹਦੇ ਨਾਲ ਵੀ ਆਪਣੇ ਦਿਮਾਗ ਤੇ ਇੰਨਾ ਸਟ੍ਰੈਸ ਹੋ ਜਾਂਦਾ ਹੈ ਕਿ ਆਪਾਂ ਬਹੁਤ ਬਿਮਾਰੀਆਂ ਨਾਲ ਉਹਦੇ ਪੱਲੇ ਪਾ ਲੈਂਦੇ ਆ। ਚਿੰਤਾ ਤੇ ਚਿਖਾ ਕਹਿੰਦੇ ਇੱਕ ਬਰਾਬਰ ਨਹੀਂ ਹੈ, ਤੇ ਚਿੰਤਾ ਕਰਨ ਨਾਲ ਕੁਝ ਨਹੀਂ ਬਣਦਾ, ਮਿਹਨਤ ਕਰਨ ਨਾਲ ਬਣਦਾ। ਮਿਹਨਤ ਕਰੋ, ਕੋਸ਼ਿਸ਼ ਕਰੋ, ਇੱਕ ਦਿਨ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੋਵਾਂਗੇ। ਕਦੇ ਵੀ ਡੀਮੋਟੀਵੇਟ ਨਾ ਹੋਇਆ ਕਰੋ। ਬਸ ਇਹ ਸੋਚਿਆ ਕਰੋ ਵੀ ਜਿਹੜਾ ਕੱਲ ਵਾਲਾ ਦਿਨ ਹੈ ਨਾ, ਮੈਂ ਉਹਦੇ 'ਚ ਕਾਮਯਾਬ ਹੋਵਾਂਗਾ। ਕਦੇ ਇਹ ਨਾ ਸੋਚੋ ਵੀ ਮੈਂ ਕਾਮਯਾਬ ਨਹੀਂ ਹੋਣਾ। ਦੇਖੋ, ਇੱਕ ਤਾਂ ਤੁਹਾਨੂੰ ਨੀਂਦ ਪੂਰੀ ਲੈਣੀ ਪੈਣੀ ਹੈ, ਮੋਬਾਈਲ ਘੱਟ ਕਰਨਾ ਪੈਣਾ। ਦੂਸਰੀ ਗੱਲ ਜਿਹੜੀ ਮੈਂ ਤੁਹਾਨੂੰ ਇਹ ਚੀਜ਼ ਦੱਸੀ ਹੈ, ਤਿੰਨ ਦੇ ਹਫ਼ਤੇ ਦੇ ਵਿੱਚ ਤਿੰਨ ਦਿਨ ਤੁਸੀਂ ਇਸ ਚੀਜ਼ ਦਾ ਲੇਪ ਲਗਾਉਣਾ। ਕਈ ਵਾਰੀ ਤੁਸੀਂ ਜਾਂਦੇ ਹੋ, ਤੁਹਾਡੇ ਦਰਦ ਉੱਠ ਖੜਿਆ, ਤਾਂ ਉਸੇ ਟਾਈਮ ਤੁਸੀਂ ਨਾ ਪਹਿਲਾਂ ਠੰਡੇ ਪਾਣੀ ਦੀ ਪੱਟੀ ਧਰ ਲਓ। ਕਈ ਵਾਰੀ ਜ਼ਿਆਦਾ ਜਿਵੇਂ ਆਪਾਂ ਨੂੰ ਹੋ ਜਾਂਦਾ ਵੀ ਹਾਂ ਅੱਜ ਮੇਰੇ ਦਰਦ ਹੋ ਰਿਹਾ, ਤਾਂ ਤੁਸੀਂ ਪਹਿਲਾਂ ਨਾ ਠੰਡੇ ਪਾਣੀ ਦੀ, ਬਿਲਕੁਲ ਬਰਫ਼ ਵਾਲੇ ਠੰਡੇ ਪਾਣੀ ਦੀ ਪਹਿਲਾਂ ਪੱਟੀ ਧਰ ਲਓ ਭਿਉਂ ਕੇ ਦੋ ਤਿੰਨ ਵਾਰੀ। ਉਸ ਤੋਂ ਬਾਅਦ ਫਿਰ ਤੁਸੀਂ ਨਾ ਤੇਲ ਦੀ ਮਾਲਿਸ਼ ਕਰ ਲਓ ਸਰੋਂ ਦੇ ਦੀ ਬਸ ਇੱਥੇ ਜਗ੍ਹਾ ਤੇ। ਉਸ ਤੋਂ ਬਾਅਦ ਇਹ ਤੀਜੀ ਚੀਜ਼ ਇਹ ਲਗਾ ਲਓ। ਤੁਹਾਨੂੰ ਕੋਈ ਵੀ ਦਵਾਈ ਲੈਣ ਦੀ ਜ਼ਰੂਰਤ ਨਹੀਂ ਪੈਣੀ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਨਾ ਜ਼ਿਆਦਾ ਤੁਹਾਨੂੰ ਇਹ ਚੀਜ਼ ਫਾਇਦਾ ਕਰੂਗੀ। ਤੇ ਅਗਲੀ ਚੀਜ਼ ਜਿਹੜੇ ਕਿ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਚੀਜ਼ ਵਗੈਰਾ ਨੇ ਜਿਹੜੇ ਬਾਜ਼ਾਰ ਵਾਲੀਆਂ ਨਾ, ਉਹ ਚੀਜ਼ਾਂ ਨੂੰ ਪਲੀਜ਼ ਘਟਾ ਦਿਓ। ਕੋਲਡ ਡਰਿੰਕ ਹੋ ਗਿਆ, ਜਿਹੜੀਆਂ ਕਿ ਤੁਹਾਡੀ ਬਾਡੀ ਦੇ ਵਿੱਚ ਇਫੈਕਟ ਪਾਉਂਦੀਆਂ ਨੇ। ਇੱਕ ਇਹ ਨਾ ਆਪਣੀ ਬਾਡੀ ਦਾ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਤੁਹਾਨੂੰ ਕਿਸ ਚੀਜ਼ ਤੋਂ ਕੁਝ ਹੋ ਰਿਹਾ, ਉਸ ਚੀਜ਼ ਨੂੰ ਨਾ ਖਾਓ, ਕਿਉਂਕਿ ਇੱਕ ਸਿਰਫ ਜੀਭ ਦੇ ਸਵਾਦ ਕਰਕੇ ਆਪਾਂ ਆਪਣਾ ਸਾਰਾ ਸਰੀਰ ਖਰਾਬ ਕਰ ਲੈਂਦੇ ਹਾਂ। ਤੇ ਇੱਕ ਨਾ ਛੋਟੀ ਜਿਹੀ ਚੀਜ਼ ਤੁਸੀਂ ਸਵੇਰੇ ਜ਼ਰੂਰ ਕਰਿਆ ਕਰੋ। ਸਵੇਰੇ ਜਦੋਂ ਆਪਾਂ ਉੱਠਦੇ ਆ ਨਾ, ਆਪਾਂ ਨੂੰ ਆਦਤ ਹੁੰਦੀ ਆਪਾਂ ਉੱਠਣ ਸਾਰ ਨਾ ਬਰੱਸ਼ ਕਰਦੇ ਆ। ਬਰੱਸ਼ ਨਾ ਕਰਿਆ ਕਰੋ। ਸਵੇਰੇ ਉੱਠਣ ਸਾਰ ਤੁਸੀਂ ਨਾ ਇੱਕ ਗਲਾਸ ਗਰਮ ਪਾਣੀ ਪੀਣ ਦੀ ਲੋੜ ਨਹੀਂ, ਨਾਰਮਲ ਜਿਹੜਾ ਆਪਣਾ ਟੂਟੀ ਵਾਲਾ ਪਾਣੀ ਹੁੰਦਾ, ਜਿਹੜਾ ਨਲ ਵਾਲਾ ਪਾਣੀ ਹੁੰਦਾ ਨਾਰਮਲ ਨਾ, ਉਹ ਪਾਣੀ ਨੂੰ ਪੀ ਲਓ। ਥੋੜੀ ਜਿਹੀ ਸੌਂਫ ਲੈ ਲਓ, ਸੌਂਫ ਨੂੰ ਤੁਸੀਂ ਪੀਸ ਕੇ ਰੱਖ ਲਓ, ਸੌਂਫ ਤੇ ਧਾਗਾ ਮਿਸਰੀ ਦੋਨਾਂ ਨੂੰ ਪੀਸ ਕੇ ਰੱਖ ਲਓ। ਅੱਧਾ ਚਮਚ ਤੁਸੀਂ ਨਾ ਠੰਡੇ ਪਾਣੀ ਲੈ ਲਓ, ਚਾਹੇ ਤੁਸੀਂ ਨਾਰਮਲ ਪਾਣੀ ਲੈ ਲਓ, ਉਹਦੇ ਨਾਲ ਤੁਸੀਂ ਲੈ ਲਓ। ਤੇ ਅਗਲੀ ਚੀਜ਼, ਇੱਕ ਨਾ ਆਵਲੇ ਦਾ ਪਾਊਡਰ ਹੁੰਦਾ, ਉਹਨੂੰ ਤੁਸੀਂ ਲਿਆ ਕੇ ਰੱਖ ਲਓ। ਖਾਣਾ ਖਾਣ ਤੋਂ ਬਾਅਦ ਅੱਧਾ ਚਮਚ ਤੁਸੀਂ ਸਵੇਰੇ ਸ਼ਾਮ ਉਹਨੂੰ ਲੈਣ ਲੱਗ ਜਾਓ। ਵੈਸੇ ਤਾਂ ਤੁਹਾਨੂੰ ਜਿਹੜੀ ਇਹ ਸਰੋਂ ਦੀ ਖਲ ਵਾਲਾ ਮੈਂ ਤੁਹਾਨੂੰ ਦੱਸਿਆ, ਇਹੀ ਚੀਜ਼ ਤੁਹਾਡੀ ਇਹ ਮਾਈਗ੍ਰੇਨ ਦੀ ਪ੍ਰੋਬਲਮ ਨੂੰ ਖਤਮ ਕਰ ਦੂ। ਪਰ ਤੁਸੀਂ ਇਹ ਥੋੜੀਆਂ ਜਿਹੀਆਂ ਚੀਜ਼ਾਂ ਇਹ ਵੀ ਜ਼ਰੂਰ ਕਰਿਓ। ਮੋਬਾਈਲ ਨੂੰ ਘਟਾ ਦਿਓ, ਡਿਪਰੈਸ਼ਨ ਨੂੰ ਘਟਾ ਦਿਓ, ਤਾਂ ਤੁਹਾਡਾ ਡਿਪਰੈਸ਼ਨ ਨੂੰ ਘਟਾ ਦੋਗੇ ਤਾਂ ਤੁਹਾਡੀ ਅੱਧੀ ਬਿਮਾਰੀ ਹਟ ਜੂ। ਕਈ ਭੈਣ ਭਰਾ ਮੈਨੂੰ ਕਹਿੰਦੇ ਨੇ, ਦੀਦੀ ਅਸੀਂ ਪੈ ਜਾਂਦੇ ਪਰ ਸਾਨੂੰ ਨੀਂਦ ਨਹੀਂ ਆਉਂਦੀ। ਨੀਂਦ ਇਸੇ ਕਰਕੇ ਨਹੀਂ ਆਉਂਦੀ ਕਿਉਂਕਿ ਆਪਾਂ ਆਪਣੇ ਦਿਮਾਗ ਨੂੰ ਬਹੁਤ ਖਿੰਡਾਉਂਦੇ ਹਾਂ। ਆਪਣੇ ਆਪ ਨੂੰ ਬਿਜੀ ਰੱਖੋ, ਜਿਵੇਂ ਕਿ ਆਪਾਂ ਕੋਈ ਬੁੱਕ ਪੜ੍ਹ ਲਈ ਸ਼ਾਮ ਨੂੰ ਸੌਣ ਵੇਲੇ ਨਾ, ਜਾਂ ਤੁਸੀਂ ਮੈਡੀਟੇਸ਼ਨ ਕਰ ਲਓ, ਜਿਵੇਂ ਕਿ ਚੌਂਕੜੀ ਲਗਾਓ। ਚੌਂਕੜੀ ਲਗਾ ਕੇ ਨਾ ਤੁਸੀਂ ਇੱਕ ਲੰਬਾ ਸਾਹ ਖਿੱਚੋ, ਫਿਰ ਉਹਨੂੰ ਛੱਡੋ, ਜਾਂ ਫਿਰ ਆਪਣੀ ਇੱਕ ਨੱਕ ਨੂੰ ਬੰਦ ਕਰੋ ਐਂ, ਦੂਸਰੇ ਰਾਹੀਂ ਬਾਹਰ ਕੱਢੋ। ਇੱਕ ਯੋਗੇ ਵਾਂਗੂ ਵੀ ਹੋ ਜੂਗੀ, ਜਿਵੇਂ ਆਪਾਂ ਯੋਗਾ ਕਰਦੇ ਆਂਗੇ ਨਾ। ਇਹਦੇ ਨਾਲ ਕੀ ਹੋਊਗਾ, ਤੁਹਾਡੀ ਜਿਹੜੀ ਦਿਮਾਗ ਦੇ ਵਿੱਚ ਨਾ ਸਟ੍ਰੈਸ ਹੈ, ਦਿਮਾਗ ਦੇ ਵਿੱਚ ਟੈਨਸ਼ਨ ਹੈ, ਉਹ ਬਹੁਤ ਜ਼ਿਆਦਾ ਖਤਮ ਘੱਟ ਹੋਊਗੀ। ਜਾਂ ਫਿਰ ਤੁਸੀਂ ਚੌਂਕੜਾ ਲਗਾ ਕੇ ਅੱਖਾਂ ਬੰਦ ਕਰਕੇ, ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ ਤਾਂ ਰਾਮ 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 ਇਦਾਂ ਜਪੋ, ਸਿੱਖ ਧਰਮ ਨੂੰ ਮੰਨਦੇ ਹੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹਨਾ, ਹੀ ਮੁਸਲਿਮ ਹੋ ਤਾਂ ਤੁਸੀਂ ਆਪਣਾ, ਹਨਾ, ਜੋ ਵੀ ਤੁਸੀਂ ਇਹ ਧਰਮ ਨੂੰ ਮੰਨਦੇ ਹੋ ਨਾ, ਤਾਂ ਤੁਸੀਂ ਨਾ ਸ਼ਾਮ ਨੂੰ ਸੌਣ ਵੇਲੇ ਘੱਟੋ ਘੱਟ ਪੰਜ ਦਸ ਮਿੰਟ ਨਾ ਤੁਸੀਂ ਉਸ ਨਾਮ ਨੂੰ ਜਪਦੇ ਜਪਦੇ ਸੌਵੋ। ਮੈਂ ਲਿਖ ਕੇ ਦੇਣ ਲਈ ਤਿਆਰ ਹਾਂ ਕਿ ਤੁਹਾਨੂੰ ਇੰਨੀ ਗੂੜ੍ਹੀ ਨੀਂਦ ਆਊਗੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਫਿਰ ਵੀ ਤੁਹਾਨੂੰ ਲੱਗਦਾ ਵੀ ਹਾਂ ਮੈਨੂੰ ਨੀਂਦ ਨਹੀਂ ਆ ਰਹੀ ਹੈਗੀ, ਤਾਂ ਤੁਸੀਂ ਆਪਣੇ ਕੋਲੇ ਨਾ ਠੰਡਾ ਪਾਣੀ ਰੱਖੋ, ਉਹਦੇ ਵਿੱਚ ਚੰਗੇ ਤਰੀਕੇ ਨਾਲ ਕੋਈ ਟਾਵਲ ਪੱਟੀ ਵਗੈਰਾ ਭਿਉਂ ਲਓ ਤੇ ਆਪਣੇ ਸਿਰ ਤੇ ਰੱਖੋ, ਤਾਂ ਬਹੁਤ ਸੋਹਣੀ ਨੀਂਦ ਆਊਗੀ। ਤੇ ਇੱਕ ਕੋਸ਼ਿਸ਼ ਕਰਿਓ ਕਿ ਹੁਣ ਗਰਮੀਆਂ ਗਰਮੀਆਂ ਤੁਸੀਂ ਨਾ ਜਿਹੜਿਆਂ ਨੂੰ ਵੀ ਮਾਈਗ੍ਰੇਨ ਦੀ ਪ੍ਰੋਬਲਮ ਹੈ, ਉਹ ਨਾ ਠੰਡੇ ਪਾਣੀ ਨਾਲ ਹੀ ਸਿਰ ਧੋਵੋ, ਗਰਮ ਪਾਣੀ ਨਾਲ ਸਿਰ ਨਾ ਧੋਇਓ, ਠੰਡੇ ਪਾਣੀ ਨਾਲ ਕੋਸ਼ਿਸ਼ ਕਰਿਓ ਤੇ ਘੱਟੋ ਘੱਟ ਕੈਮੀਕਲ ਯੂਜ਼ ਕਰੋ, ਜਿਵੇਂ ਕਿ ਲੱਸੀ ਨਾਲ ਆਪਣਾ ਸਿਰ ਧੋ ਲਿਆ। ਹਫਤੇ ਦੇ ਵਿੱਚ ਨਾ ਦਹੀਂ ਦਾ ਲੇਪ, ਜਿਵੇਂ ਕਿ ਆਪਣੇ ਸਾਰੇ ਸਿਰ ਦੇ ਵਿੱਚ ਦਹੀਂ ਥੋੜਾ ਜਿਹਾ ਵਿੱਚ ਨਾਰੀਅਲ ਦਾ ਤੇਲ ਪਾ ਕੇ ਨਾ ਲਗਾਓ, ਕਿਉਂਕਿ ਸਿਰ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਅੱਜ ਕੱਲ੍ਹ ਪ੍ਰੋਬਲਮ ਵਾਲਾਂ ਦੀ ਹੋ ਰਹੀ ਹੈ ਨਾ, ਉਹ ਇਸੇ ਕਰਕੇ ਹੋ ਰਹੀ ਹੈ ਕਿਉਂਕਿ ਆਪਾਂ ਵਾਲਾਂ ਵੱਲ ਬਿਲਕੁਲ ਧਿਆਨ ਦੇਣੋਂ ਹਟ ਗਏ, ਸਿਰ ਵੱਲ। ਹਰ ਇੱਕ ਚੀਜ਼ ਨੂੰ ਆਪਣੀ ਬਾਡੀ ਨੂੰ ਨਾ ਖੁਰਾਕ ਦੀ ਜ਼ਰੂਰਤ ਹੈ। ਆਪਣੀ ਖਾਣ ਦੇ ਵਿੱਚ ਨਾ ਹਰੀਆਂ ਸਬਜ਼ੀਆਂ, ਸਲਾਦ, ਇਦਾਂ ਦੀਆਂ ਚੀਜ਼ਾਂ ਨੂੰ ਵਰਤਣਾ ਸ਼ੁਰੂ ਕਰੋ। ਮੁਰੱਬਾ, ਜਿਵੇਂ ਕਿ ਆਂਵਲੇ ਦਾ ਮੁਰੱਬਾ ਹੋ ਗਿਆ, ਬਿਲ ਦਾ ਮੁਰੱਬਾ ਹੋ ਗਿਆ ਨਾ, ਇਦਾਂ ਦੀਆਂ ਚੀਜ਼ਾਂ ਖਾਣੀਆਂ ਸ਼ੁਰੂ ਕਰੋ ਤਾਂ ਤੁਹਾਡੀਆਂ ਬਿਮਾਰੀਆਂ ਬਿਲਕੁਲ ਖਤਮ ਹੋ ਜਾਣਗੀਆਂ। ਤੇ ਜੇ ਵੀ ਕਿਸੇ ਵੀ ਭੈਣ ਭਰਾ ਨੂੰ ਹਨਾ ਅੱਗੇ ਇਹ ਚੀਜ਼ ਹੈਗੀ ਹੈ ਤਾਂ ਤੁਸੀਂ ਇਹ ਚੀਜ਼ ਵੀਡੀਓ ਨੂੰ ਹਨਾ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਨਾ, ਤੇ ਚੰਗੀ ਲੱਗੀ ਤਾਂ ਲਾਈਕ ਕਮੈਂਟ ਵੀ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਦੇਖੋ ਕਿਸੇ ਦਾ ਭਲਾ ਹੋ ਜੇ, ਇਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ ਹੁੰਦੀ। ਤਾਂ ਇੱਕ ਵਾਰੀ ਤੁਸੀਂ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਹਨਾ ਇਹ ਚੀਜ਼ ਹੈਗੀ ਤਾਂ ਜ਼ਰੂਰ ਵਰਤ ਕੇ ਦੇਖਿਓ ਤੇ ਫਿਰ ਮੈਨੂੰ ਦੱਸਿਓ ਵੀ ਤੁਹਾਨੂੰ ਕਿੰਨਾ ਕੁ ਫਰਕ ਹੈਗਾ। ਤਾਂ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।